ਬਜੀ ਆਜੀ ਜੀ ਸਪੀਡ ਮਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅਸੀਂ ਗਰਦਾਸਪੁਰ ਜਿਲ੍ਹੇ ਦੀ ਪੂਰੀ ਸੰਗਤ ਦਾ ਸੱਚੇ ਦਿਲ ਤੋਂ ਧੰਨਵਾਦ ਕਰਦੇ ਆਂ ਖਾਸ ਕਰਕੇ ਜਗਰਾਤ ਸਿੰਘ ਜੀ ਹੋਣਾਗਾ ਇਹਨਾਂ ਦੀ ਟੀਮ ਦਾ ਕਿ ਜਿਨ੍ਹਾਂ ਨੇ ਕਿ ਆ ਪ੍ਰਮਾਤਮਾ ਕਰਕੇ ਇਹ ਸੰਗਤਾਂ ਨੂੰ ਇਕੱਠੇ ਕਰਕੇ ਸਾਨੂੰ ਦਰਸ਼ਨ ਕਰਾਏ ਆ ਸੰਗਤਾਂ ਦੇ ਤੇ ਅਸੀਂ ਸੰਗਤਾਂ ਨੇ ਮਤਲਬ ਉਹ ਬਹੁਤ ਵੱਡਾ ਸ਼ਾਬਾਹ ਉਹਨਾਂ ਦਾ ਤੇ ਅਕਾਲੀ ਦਲ ਵਾਰਿਸ ਪੰਜਾਬ ਨਾਲ ਜੁੜਨ ਦਾ ਤੇ ਅਸੀਂ ਇਸ ਕਰਕੇ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਇਹਨਾਂ ਦੀ ਟੀਮ ਦਾ ਵੀ ਕਰਦੇ ਆ ਤੇ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਗਈ ਆ ਕਿ ਜਿਹੜੀ 9 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਹੋ ਰਹੀ ਆ ਉਹਦੇ ਚ ਵੀ ਤੁਸੀਂ ਬਦ ਤੁਮਰ ਚੜ ਕੇ ਹਾਜ਼ਰੀ ਭਰੋ ਤੇ ਜੋ ਸਾਡੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਅਗੇ ਲਈ ਕੋਈ ਆਪਾ ਰੂਪੇ ਕੀ ਕੋਈ ਗੁਰਦਾਰ ਇਸ ਜਿਹੜੀ ਅਮਰਪਾਲ ਜੀ ਦੀ ਕਦੋਂ ਤੱਕ ਹੁੰਦੀ ਰਹੇਗੀ ਮੇਰਾ ਖਿਆਲ ਹੈ ਜੀ ਤੇ ਤੁਸੀਂ ਦੇਖ ਹੀ ਰਹੇ ਜੋ ਕਿ ਜਿਹੜਾ ਵੀ ਕੋਈ ਆਗੂ ਸਾਡੀ ਕੌਮ ਨੂੰ ਲੀਡਰਲੈਸ ਰੱਖਣਾ ਚਾਹ ਰਹੀਆਂ ਸਰਕਾਰਾਂ ਤੇ ਜਿਹੜਾ ਵੀ ਕੋਈ ਸਾਡੀ ਕੌਮ ਦੀ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਜੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਮਨਾਂ 'ਚ ਉਹਦੇ ਪ੍ਰਤੀ ਨਫ਼ਰਤ ਪੈਦਾ ਕਰਨ ਵਾਸਤੇ ਸਾਰਾ ਕੁਝ ਤਰਪੇ ਵਾਂਦਾ ਕੀਤਾ ਜਾ ਰਿਹਾ ਪਰ ਇਹ ਤਰਪੇ ਖੰਡਾ ਮੇਰੇ ਖਿਆਲ ਆ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇਹ ਆਪਣੀਆਂ ਵੀ ਟੁੱਟ ਜਾਂਦਾ ਜਦੋਂ ਪਹਿਲਾਂ ਵੀ ਜਦੋਂ ਉਹਨਾਂ ਦੀ ਗ੍ਰਿਫਤਾਰੀ ਦਾ ਸਮਾਂ ਸੀ ਉਦੋਂ ਵੀ ਬੜਾ ਬੜੀ ਰੋਲੀ ਪਾਈ ਇਹ ਬਹੁਤ ਕੁਛ ਦਿਨ ਰਾਤ ਤੇ ਚੰਦਲਾਂ ਤੇ ਉਹ ਕੋ ਚੱਲਦਾ ਰਿਹਾ ਪਰ ਉਦੋਂ ਬਾਅਦ ਚ ਵੀ ਸੰਕਤਾ ਨੇ ਜਿਹੜਾ 2024 ਚ ਇੱਕ ਬਹੁਤ ਵੱਡੀ ਦਾਅ ਨਿਚਾ ਕੇ ਉਹ ਉਸ ਉਹਨਾਂ ਸਾਰਿਆਂ ਦੇ ਮੂੰਹ ਮਦ ਕੀਤਾ ਸੀ ਉਦੋਂ ਬਾਅਦ ਚ ਵੀ ਹੁਣ ਇਹਨਾਂ ਨੂੰ ਇਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਡਰ ਪਿਆ ਹੋਇਆ ਕਿ ਅਮਰਤਪਾਲ ਦੇ ਬਾਹਰ ਆਉਣ ਨਾਲ ਜਾਂ ਉਹਨਾਂ ਦੀ ਜਿਹੜੀ ਗੱਦ ਬਹੁਤ ਉੱਚਾ ਹੋ ਰਿਹਾ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾ ਸਕੇ ਪਰ ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਤੁਸੀਂ ਦੇਖੋ ਕਿ ਪਰਸੋਂ ਉਹ ਪਗਵਾਨ ਸਿੰਘ ਬਜੇਕੇ ਰਾ ਪ੍ਰਧਾਨ ਮੰਤਰੀ ਉਹ ਆਇਆ ਤੇ ਉਹ ਜੋ ਇਲਜ਼ਾਮ ਇਹਨਾਂ ਤੇ ਉਹ ਝੂਠੇ ਸੱਚੇ ਉਹਨਾਂ ਵੱਲ ਕੋ ਭਗਵਾਨ ਸਿੰਘ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹ ਕਹਿ ਰਿਹਾ ਜੀ ਉਹ ਇਦਾਂ ਨਸ਼ੇ ਕਰ ਰਿਹਾ ਜੀ ਉਹ ਕਰ ਰਿਹਾ ਉਹਨੇ ਸਾਰਾ ਕੁਸ ਕੂਨ ਖੁੱਪੇ ਇਨਾਨ ਕੌਰ ਕਹ ਸੱਚ ਰਹੀ ਉਹਨੇ ਸੱਚੇ ਇੱਕਦਮ ਪ੍ਰਗਟ ਕਰਤਾ ਕਿ ਮੇਰਾ ਖਿਆਲ ਆ ਕਿ ਹੋਣੇ ਜਿਹੜੀਆਂ ਧਿਰਾਂ ਇਲਜ਼ਾਮ ਲਾਉਣ ਵਾਲੀਆਂ ਜਿਹੜੀਆਂ ਪ੍ਰਪੇਕੰਡਾ ਉਹਨਾਂ ਨੂੰ ਸਮਝ ਜਾਣਾ ਚਾਹੀਦਾ ਕਿ ਇਹਦੇ ਨਾਲ ਕੁਝ ਨਹੀਂ ਹੋਣਾ ਤੁਸੀਂ ਜੇ ਕੁਝ ਕਰਨਾ ਤੇ ਪੰਜਾਬ ਦੇ ਲੋਕਾਂ ਲਈ ਕਰੋ ਪੰਜਾਬ ਦੀ ਕੋਈ ਕੋਈ ਜਿਹੜੀ ਮਸਲਾ ਕੋਈ ਹੱਲ ਕਰਾਓ ਕੋਈ ਨੌਜਵਾਨੀ ਨਸ਼ੇ ਜਾ ਰਿਹਾ ਉਹਦੇ ਵਾਸਤੇ ਕੋਈ ਆਪਣਾ ਕੋਈ ਲਹਿਰ ਖੜੀ ਕਰੋ ਨਾ ਕਿ ਅਮਰਤਪਾਲ ਨੂੰ ਭੰਡ ਭੰਡ ਕੇ ਤੁਹਾਡੀ ਰਾਜਨੀਤੀ ਜ਼ਰਾ ਦਿਨੀ ਚਲੇ ਸਪੀਰਪਾਲ ਸਿੰਘ ਨੇ ਮਾਦਾਜੀ ਥੋੜੀ ਜਿਹੀ ਗ੍ਰੀਹਾ ਤੇ ਬਲਤ ਨੇ ਸ਼ਬਦਾਵਲੀ ਵਰਤੀ ਉਹਦੇ ਬਾਰੇ ਪੁੱਛ ਜਵਾਬ ਦੇਣਾ ਚਾਹੀਦਾ ਮੇਰਾ ਖਿਆਲ ਹੈ ਕਿ ਜੀ ਬੜੀ ਸ਼ਰਮਨਾ ਕੇ ਘਟਨਾ ਵਾ ਕਿ ਜਿਹੜੇ ਉਹ ਬਹੁਤ ਸ਼ਰਮ ਬਾਦ ਉਹਨਾਂ ਨੂੰ ਪੇਸ਼ੀ ਤੇ ਲਿਆਂਦਾ ਗਿਆ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਸੋਚਿਆ ਸੀ ਕਿ ਸ਼ਾਇਦ ਅਸੀਂ ਉਹਨਾਂ ਨੂੰ ਖੁੱਲੀ ਮੁਲਾਕਾਤ ਕਰ ਸਕਦੇ ਹਾਂ ਮਿਲਾਂਗੇ ਜਾਂ ਉਹਨਾਂ ਦੀ ਕੋਈ ਘਰ ਦੀ ਕੋਈ ਗੱਲਬਾਤ ਦੱਸਾਂਗੇ ਜਾਂ ਉਹਨਾਂ ਦਾ ਕੋਈ ਕੋਈ ਢੀੜਾ ਕਪੜਾ ਉਹਨਾਂ ਨੂੰ ਚਾਹੀਦਾ ਉਹ ਤੋਂ ਅਸੀਂ ਦੇ ਸਕਾਂਗੇ ਪਰ ਮੇਰਾ ਖਿਆਲ ਹੈ ਕਿ ਰਾਹਤ ਉਹਤੇ ਇਦਾਂ ਦੇ ਪੈਦਾ ਕੀਤੇ ਗਏ ਕਿ ਜਗ ਨੂੰ ਪਤਾ ਨਹੀਂ ਪਏ ਕਿ ਕਿੱਡੇ ਵੱਡੇ ਦਸ਼ਤ ਕਰਦਾ ਨੂੰ ਅਸੀਂ ਫੜ ਕੇ ਲਿਆਂਦਾ ਤੇ ਉਹਨਾਂ ਨੂੰ ਕਿਸੇ ਦੇ ਮੱਥੇ ਨਾ ਲੱਗਣ ਦਿੱਤਾ ਗਿਆ ਤੇ ਜਦੋਂ ਹੋ ਗਏ ਹੋਈਆਂ ਤਾਂ ਉਹਨਾਂ ਨੇ ਬੜਾ ਬਰਸਲੂਕੀ ਕੀਤੀ ਗਈ ਬੜਾ ਬੁਰਾ ਵਿਹਾਰ ਕੀਤਾ ਗਿਆ ਸਾਡੀਆਂ ਬੀਬੀਆਂ ਦੇ ਸਿਰਾਂ ਤੋਂ ਚੁੰਨੀਆਂ ਲਾਈਆਂ ਗਈਆਂ ਉਹਨਾਂ ਨੂੰ ਥੱਕੇ ਮਾਰੇ ਗਏ ਬੱਚਿਆਂ ਨੂੰ ਹੈ ਤੇ ਇਹ ਸੀ ਜਿਹੜੀ ਮੇਰਾ ਖਿਆਲ ਹੈ ਕਿ ਇੱਕ ਜ਼ਿੰਮੇਵਾਰ ਜਿਹੜੇ ਅਫਸਰ ਆ ਜੋ ਉਹਨਾਂ ਨੇ ਉੱਥੇ ਬੋਲਿਆ ਮੇਰਾ ਖਿਆਲ ਹੈ ਕਿ ਉਹਨਾਂ ਨੇ ਆਪਣੇ ਦੈਰੇ ਤੋਂ ਬਾਹਰ ਜਾ ਕੇ ਜਿਹੜੀਆਂ ਗੱਲਾਂ ਕੀਤੀਆਂ ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸੋਭਦੀਆਂ ਨਹੀਂ ਤੇ ਉਹਦਾ ਜਿਹੜਾ ਅਸੀਂ ਨੋਟਸ ਲੈ ਰਹੇ ਆ ਤੇ ਅਸੀਂ ਮੇਰਾ ਖਿਆਲ ਹੈ ਕਿ ਆਪਣੀ ਲੀਗਲ ਟੀਮ ਨੂੰ ਵੀ ਕਿਹਾ ਅੱਜ ਅਸੀਂ ਉਹਦੇ ਉਸ ਵੇਸੇ ਤੇ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਆ ਜੋ ਆਉਣ ਵਾਲੇ ਸਮੇਂ ਚ ਅਸੀਂ ਉਹਦਾ ਜਿਹੜਾ ਕਿ ਜੋ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ ਅਰਦਾਸ ਕੋਈ ਕਰਨ ਦੀ ਕੋਸ਼ਿਸ਼ ਕੀਤੀ ਆ ਉਹ ਉਹਦਾ ਉਹ ਦੱਸਿਓ ਉਹਨਾਂ ਕੋਲੋਂ ਉਹਦਾ ਜਵਾਬ ਲਵਾਂਗੇ